ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. Power of social unity ਗੈਰ ਰਾਜਨੀਤਿਕ ਪਲੇਟਫਾਰਮ ਹੈ, ਕਿਸੇ ਵੀ ਪਾਰਟੀ ਨਾਲ ਇਸ ਦਾ ਕੋਈ ਵੀ ਲੈਣ ਦੇਣ ਨਹੀਂ ਹੈ। ਬਹੁਤ ਸਾਰੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਲੱਖਾਂ ਦੀ ਤਾਦਾਦ ਵਿੱਚ ਜਿੰਨੇ ਮੈਂਬਰ ਜੁੜੇ ਹੋਏ ਨੇ, ਅਲੱਗ-ਅਲੱਗ ਪਾਰਟੀਆਂ ਨਾਲ ਜੁੜੇ ਆ, ਲੇਕਿਨ ਪਾਵਰ ਆਫ ਸੋਸ਼ਲ ਯੂਨਿਟੀ ਉਹਨਾਂ ਨੂੰ ਇਹ ਨਹੀਂ ਕਹਿੰਦੀ ਕਿ ਤੁਸੀਂ ਇਸ ਪਾਰਟੀ ਨਾਲ ਨਾ ਜੁੜੋ, ਇਹਦੇ ਨਾਲ ਜੁੜ ਜਾਓ। ਇਹੋ ਜਿਹਾ ਕੋਈ ਵੀ ਮਤਲਬ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਦੇ ਵਿੱਚ ਨਹੀਂ ਹੈ। ਲੇਕਿਨ ਦੋਸਤੋ, ਪਾਵਰ ਆਫ ਸੋਸ਼ਲ ਯੂਨਿਟੀ ਦੀ ਨਾਰਾਜ਼ਗੀ ਕਿਹਨਾਂ ਲੋਕਾਂ ਨਾਲ ਹੈ, ਇਸ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਔਰ ਜਿਵੇਂ ਤੁਸੀਂ ਜਾਣਦੇ ਹੋ ਕਿ ਬਾਬਾ ਸਾਹਿਬ ਨੇ ਸਾਨੂੰ ਅਧਿਕਾਰ ਦਿੱਤੇ ਨੇ, ਉਹਨਾਂ ਦੇ ਅਧਿਕਾਰਾਂ ਸਦਕਾ ਹੀ ਅੱਜ ਐਸਸੀ ਸਮਾਜ ਦੇ ਨਾਲ ਸੰਬੰਧਿਤ ਜਾਂ ਹੋਰ ਵੀ ਬਹੁਤ ਸਾਰੇ ਵੀਰ ਨੇ, ਭੈਣਾਂ ਨੇ, ਬੱਚੇ ਨੇ ਜਿਹੜੇ ਕਿ ਆਪਣੀਆਂ ਮੰਜ਼ਿਲਾਂ ਤੇ ਪਹੁੰਚੇ ਹੋਏ ਨੇ। ਜੇਕਰ ਆਪਾਂ ਗੈਰ ਰਾਜਨੀਤਿਕ ਪਲੇਟਫਾਰਮ ਦੀ ਗੱਲ ਕਰੀਏ ਤਾਂ ਨਾਰਾਜ਼ਗੀ ਕਿੱਥੇ ਹੈ? ਨਾਰਾਜ਼ਗੀ ਕਿੱਥੇ ਹੈ ਕਿ ਅੱਜ ਐਸਸੀ ਸਮਾਜ ਦੇ ਨਾਲ ਸੰਬੰਧਿਤ ਬਹੁਤ ਸਾਰੇ ਵਿਧਾਨ ਸਭਾ ਦੇ ਵਿੱਚ ਬੈਠੇ ਨੇ ਔਰ ਬਹੁਤ ਸਾਰੇ ਜਿਹੜੇ ਨੇ ਉਹ ਲੋਕ ਸਭਾ ਦੇ ਵਿੱਚ ਬੈਠੇ ਨੇ ਔਰ ਬਹੁਤ ਸਾਰੇ ਮਤਲਬ ਅਲੱਗ-ਅਲੱਗ ਅਹੁਦਿਆਂ ਤੇ ਜਿਹੜੀ ਹੈ ਉਹ ਸਰਵਿਸ ਦੇ ਰਹੇ ਨੇ। ਮੰਤਰੀਸ਼ਿਪ ਜਿਹੜੀ ਹੈ, ਮੰਤਰੀ ਉਹਨਾਂ ਨੂੰ ਮਿਲੀ ਹੋਈ ਆ, ਮੰਤਰੀ ਕੈਬਨਿਟ ਮੰਤਰੀ ਬਣੇ ਹੋਏ ਨੇ। ਮਤਲਬ ਮੇਰੇ ਕਹਿਣ ਦਾ ਮਤਲਬ ਹੈ ਕਿ ਬਾਬਾ ਸਾਹਿਬ ਦੇ ਦਿੱਤੇ ਹੋਏ ਅਧਿਕਾਰਾਂ ਸਦਕਾ ਉਹ ਕੈਬਨਿਟ ਮੰਤਰੀ ਤੱਕ, ਈਵਨ ਕਿ ਮੁੱਖ ਮੰਤਰੀ ਤੱਕ ਵੀ ਪਹੁੰਚ ਚੁੱਕੇ ਨੇ। ਲੇਕਿਨ ਕੀ ਉਹ ਸਮਾਜ ਦੀ ਬਿਹਤਰੀ ਵਾਸਤੇ ਗੱਲਾਂ ਹੀ ਕਰ ਰਹੇ ਨੇ ਜਾਂ ਪ੍ਰੈਕਟੀਕਲੀ ਵੀ ਕੁਝ ਕਰ ਰਹੇ ਨੇ? ਮੈਂ ਕਈ ਵਾਰੀ ਜੱਸਲ ਸਾਹਿਬ ਤੋਂ ਸੁਣਦਾ ਹੁੰਦਾ ਕਿ ਸਾਡਾ ਕਿਸੇ ਪਾਰਟੀ ਨਾਲ ਕੋਈ ਵੈਰ ਨਹੀਂ ਹੈ, ਸਾਡਾ ਤਾਂ ਸਾਡੇ ਆਪਣਿਆਂ ਨੇ, ਮੁਝੇ तो अपनों ने लूटा, गैरों में कहां दम था, ਮੇਰੀ ਕਸ਼ਤੀ ਵਹਾਂ ਡੂਬੀ, ਯਹਾਂ ਪਾਣੀ ਕਮ ਥਾ। ਸਾਡੀ ਨਾਰਾਜ਼ਗੀ ਸਾਡੇ ਆਪਣਿਆਂ ਦੇ ਨਾਲ ਹੈ। ਉਹ ਆਪਣੇ ਜਿਹੜੇ ਵਿਧਾਨ ਸਭਾ ਦੇ ਵਿੱਚ ਬੈਠੇ ਨੇ, ਕੈਬਨਿਟ ਮੰਤਰੀ ਬਣੇ ਹੋਏ ਨੇ, ਲੋਕ ਸਭਾ ਦੇ ਵਿੱਚ ਬਣੇ ਨੇ, ਕੇਂਦਰ ਸਰਕਾਰ ਦੇ ਵਿੱਚ ਮੰਤਰੀ ਨੇ, ਲੇਕਿਨ ਮੁੱਦੇ ਕਿੰਨੇ ਕੁ ਚੱਕਦੇ ਨੇ ਐਸਸੀਆਂ ਦੇ? ਐਸਸੀ ਸਮਾਜ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਉਹਨਾਂ ਦੇ ਮੁੱਦੇ ਕਿੰਨੇ ਕੁ ਚੱਕਦੇ ਨੇ? ਜਿਹੜੇ ਤਾਂ ਮੁੱਦੇ ਚੱਕਦੇ ਨੇ ਉਹ ਮੁਬਾਰਕਬਾਦ ਦੇ ਪਾਤਰ ਨੇ, ਪਰ ਜਿਹੜੇ ਲੋਕ ਉੱਥੇ ਜਾ ਕੇ ਬੋਲਦੇ ਹੀ ਨਹੀਂ ਹੈ, ਕੋਈ ਸਮਾਜ ਦੀ ਗੱਲ ਹੀ ਨਹੀਂ ਕਰਦਾ, ਉਹਨਾਂ ਲੋਕਾਂ ਬਾਰੇ ਤੁਹਾਡੇ ਕੀ ਵਿਚਾਰ ਨੇ? ਲੇਕਿਨ ਨਾਰਾਜ਼ਗੀ ਹੋਣੀ ਸੁਭਾਵਿਕ ਹੈ, ਕਿਉਂਕਿ ਵੋਟਾਂ ਤੋਂ ਪਹਿਲਾਂ ਬਕਾਇਦਾ ਤੌਰ ਤੇ ਉਹ ਆਉਂਦੇ ਨੇ ਸਮਾਜ ਦੇ ਵਿੱਚ, ਅਸੀਂ ਆਹ ਕਰਾ ਦਾਂਗੇ ਜੀ, ਆਹ ਕਰਾ ਦਾਂਗੇ, ਇਹ ਇਹ ਵੀ ਹੋ ਜਾਏਗਾ, ਐਸਸੀ ਸਮਾਜ ਦਾ ਇਹ ਵੀ ਹੋ ਜਾਏਗਾ। ਲੇਕਿਨ ਜਦੋਂ ਉਹਨਾਂ ਨੂੰ ਪਾਵਰ ਮਿਲ ਜਾਂਦੀ ਹੈ ਤੇ ਉਹਨਾਂ ਨੂੰ ਉਸੇ ਹੀ ਐਸਸੀ ਸਮਾਜ ਤੋਂ ਜਿਨ੍ਹਾਂ ਦੀਆਂ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ, ਜਿਨ੍ਹਾਂ ਦੀਆਂ ਵੋਟਾਂ ਲੈਣ ਤੋਂ ਬਾਅਦ ਉਹ ਕੈਬਨਿਟ ਮੰਤਰੀ ਤੱਕ ਪਹੁੰਚੇ ਨੇ, ਉਹ ਲੋਕ ਉਹਨਾਂ ਨੂੰ ਭੁੱਲ ਜਾਂਦੇ ਨੇ। ਉਹ ਲੋਕ ਹਮੇਸ਼ਾ ਉਹਨਾਂ ਨੂੰ ਮਤਲਬ ਫਿਰ ਨਫ਼ਰਤ ਜਿਹੀ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹਨਾਂ ਲੋਕਾਂ ਦੇ ਕੋਲੋਂ ਮੁਸ਼ਕ ਆਉਣਾ ਸ਼ੁਰੂ ਹੋ ਜਾਂਦਾ ਹੈ। ਮਾਫ ਕਰਨਾ, ਬਹੁਤ ਸਾਰੇ ਅਜਿਹੇ ਲੋਕ ਵੀ ਨੇ ਜਿਨ੍ਹਾਂ ਦੀਆਂ ਅੱਜ ਵੀ ਅਸੀਂ ਉਦਾਹਰਨਾਂ ਦਿੰਦੇ ਹਾਂ ਔਰ ਜਿਨ੍ਹਾਂ ਨੂੰ ਅੱਜ ਵੀ ਯਾਦ ਕਰਦੇ ਹਾਂ ਕਿ ਇਹਨਾਂ ਨੇ ਸੱਚਮੁੱਚ ਇਹ ਕੰਮ ਕੀਤਾ ਹੈ ਐਸਸੀ ਸਮਾਜ ਦੇ ਲਈ, ਜੋ ਅੱਜ ਉਸ ਦਾ ਫਾਇਦਾ ਲੈ ਰਹੇ ਨੇ। ਲੇਕਿਨ ਕਿੰਨੇ ਕੁ ਨੇ, ਕਿੰਨੇ ਕੁ ਨੇ? ਲੇਕਿਨ ਦੋਸਤੋ, ਐਸਸੀ ਸਮਾਜ ਦੇ ਨਾਲ ਸੰਬੰਧਿਤ ਜਿੰਨੇ ਵੀ ਮਿਨਿਸਟਰ ਨੇ, ਬੇਸ਼ੱਕ ਉਹ ਕਿਸੇ ਵੀ ਪਾਰਟੀ ਦੇ ਵਿੱਚ ਨੇ, ਉਹਨਾਂ ਨੂੰ ਅਸੀਂ ਇੱਕੋ ਹੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਐਸਸੀ ਸਮਾਜ ਦੀ ਇਹਨਾਂ ਦਿਨਾਂ ਵਿੱਚ ਜੋ ਦੁਰਦਸ਼ਾ ਹੋ ਰਹੀ ਹੈ, ਉਹ ਲੁਕਵੀਂ ਨਹੀਂ ਹੈ। ਸਭ ਨੂੰ ਪਤਾ ਕਿ ਉਸ ਨਾਲ ਕਿਸ ਤਰ੍ਹਾਂ ਦੇ ਵਿਤਕਰੇ ਹੋ ਰਹੇ ਨੇ, ਸਭ ਨੂੰ ਪਤਾ ਹੈ। ਲੇਕਿਨ ਪਿਛਲੇ ਦਿਨੀ ਮਨਰੇਗਾ ਦੇ ਵਿੱਚ ਤੁਹਾਨੂੰ ਪਤਾ ਕਿਸ ਤਰ੍ਹਾਂ ਦੇ ਹਾਲਾਤ, ਪਹਿਲਾਂ ਨਾਭੇ ਹੋਇਆ, ਉਸ ਤੋਂ ਬਾਅਦ ਸਮਾਣੇ ਹੋਇਆ, ਲੇਕਿਨ ਕਿਉਂ ਸਟਰਗਲ ਕਰਨਾ ਪੈ ਰਿਹਾ, ਕਿਉਂ ਸਟਰਗਲ ਕਰਨਾ ਪੈ ਰਿਹਾ? ਔਰ ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਹਰ ਵਾਰ ਕਨਸਟੀਟਿਊਸ਼ਨ ਦੇ ਨਾਲ ਛੇੜਛਾੜ ਕੀਤੀ ਜਾਂਦੀ ਹੈ। ਅਫਸੋਸ ਦੀ ਗੱਲ ਹੈ ਕਿ ਇੰਨੇ ਐਸਸੀ ਸਮਾਜ ਦੇ ਨਾਲ ਸੰਬੰਧਿਤ ਲੋਕ ਸਭਾ ਦੇ ਵਿੱਚ ਬੈਠੇ ਨੇ, ਕਿੰਨੇ ਕੁ ਬੋਲਦੇ ਨੇ, ਕਿੰਨੇ ਕੁ ਬੋਲਦੇ ਨੇ? ਕੀ ਉਹ ਕਿਸੇ ਪਾਰਟੀ ਦਾ ਉਹਨਾਂ ਦੇ ਉੱਪਰ ਪ੍ਰੈਸ਼ਰ ਹੁੰਦਾ? ਕਿਉਂ ਨਹੀਂ ਬੋਲਦੇ ਉਹ ਲੋਕ? ਕਿਉਂ ਨਹੀਂ ਸਮਾਜ ਜਿਨ੍ਹਾਂ ਵੋਟਾਂ ਨੂੰ ਲੈ ਲੈ ਕੇ ਤੁਸੀਂ ਮਿਨਿਸਟਰ ਬਣੇ ਆ, ਤੁਸੀਂ ਆਫੀਸਰ ਬਣੇ ਆ, ਕੁਝ ਵੀ ਕਿਸੇ ਵੀ ਪਾਰਟੀ ਦਾ ਅਹੁਦਾ ਤੁਹਾਨੂੰ ਮਿਲਿਆ ਹੈ, ਉਹਨਾਂ ਲੋਕਾਂ ਦੇ ਕਰਕੇ ਮਿਲਿਆ ਹੈ, ਅੱਜ ਤੁਸੀਂ ਉਹਨਾਂ ਲੋਕਾਂ ਨੂੰ ਭੁੱਲਦੇ ਜਾ ਰਹੇ। ਸਾਡੀ ਨਾਰਾਜ਼ਗੀ, ਪਾਵਰ ਆਫ ਸੋਸ਼ਲ ਯੂਨਿਟੀ ਦੀ ਨਾਰਾਜ਼ਗੀ ਕਿਸੇ ਵੀ ਸਰਕਾਰ ਨਾਲ ਨਹੀਂ ਹੈ, ਲੇਕਿਨ ਸਰਕਾਰ ਦੇ ਵਿੱਚ ਜਿਹੜੇ ਲੋਕ ਐਸਸੀ ਸਮਾਜ ਨਾਲ ਬੈਠੇ ਨੇ, ਉਹਨਾਂ ਦੇ ਪ੍ਰਤੀ ਨਾਰਾਜ਼ਗੀ ਜ਼ਰੂਰ ਹੈ। ਇਲੈਕਸ਼ਨ ਜਦੋਂ ਵੀ ਆਉਂਦੀ ਹੈ, ਵਾਅਦੇ ਕੀਤੇ ਜਾਂਦੇ ਨੇ, ਸੁਪਨੇ ਦਿਖਾਏ ਜਾਂਦੇ ਨੇ ਔਰ ਸਾਡੇ ਸਮਾਜ ਦੇ ਭੋਲੇ ਭਾਲੇ ਲੋਕ ਉਹਨਾਂ ਸੁਪਨਿਆਂ ਦਾ ਸ਼ਿਕਾਰ ਹੁੰਦੇ ਨੇ। ਉਹਨਾਂ ਦਿਨਾਂ ਵਿੱਚ ਯਾਦ ਆ ਜਾਂਦੇ, ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਲੇਕਿਨ ਉਸ ਤੋਂ ਬਾਅਦ ਉਸ ਸੂਰਜ ਵੱਲ, ਉਸ ਦੀਵੇ ਵੱਲ ਦੇਖਣਾ ਵੀ ਉਹ ਠੀਕ ਨਹੀਂ ਸਮਝਦੇ। ਸੋ ਇਸ ਕਰਕੇ ਕਿਤੇ ਨਾ ਕਿਤੇ ਪਾਵਰ ਆਫ ਸੋਸ਼ਲ ਯੂਨਿਟੀ ਦੀ ਜਿਹੜੀ ਮੇਨ ਵਿਚਾਰਧਾਰਾ ਹੈ ਕਿ ਸਾਰੇ ਸਮਾਜ ਨੂੰ ਇੱਕ ਮੰਚ ਤੇ ਇਕੱਠਾ ਕਰਨਾ, ਗੈਰ ਰਾਜਨੀਤਿਕ ਹੋ ਕੇ, ਔਰ ਇਸ ਦੇ ਪੋਜ਼ਿਟਿਵ ਰਿਜ਼ਲਟ ਮਿਲਦੇ ਵੀ ਨਜ਼ਰ ਆ ਰਹੇ ਨੇ। ਲੋਕ ਜੁੜ ਰਹੇ ਨੇ, ਲੋਕ ਜੁੜ ਰਹੇ ਨੇ। ਸੋ ਇਸ ਕਰਕੇ ਦੋਸਤੋ, ਮੇਰੇ ਇਸ ਐਪੀਸੋਡ ਦੇ ਵਿੱਚ ਗੱਲਬਾਤ ਕਰਨ ਦਾ ਇਹੀ ਫਾਇਦਾ ਹੈ, ਜਿੰਨੇ ਵੀ ਸਾਡੇ ਸਮਾਜ ਦੇ ਕੋਈ ਐਮਐਲਏ ਹੈ, ਕੈਬਨਿਟ ਮੰਤਰੀ ਹੈ ਜਾਂ ਕਿਸੇ ਵੀ ਅਹੁਦੇ ਤੇ ਪਹੁੰਚੇ ਨੇ, ਉਹਨਾਂ ਨੂੰ ਸਮਾਜ ਵੱਲ ਜ਼ਰੂਰ ਵੇਖਣਾ ਚਾਹੀਦਾ ਹੈ। ਸਮਾਜ ਦੇ ਲੋਕ ਤੁਹਾਡੇ ਵੱਲ ਵੇਖ ਰਹੇ ਨੇ, ਕਿਉਂਕਿ ਤੁਹਾਨੂੰ ਵੋਟਾਂ ਪਾ ਕੇ ਚੁਣਦੇ ਹੋ, ਔਰ ਜਦੋਂ ਤੁਹਾਨੂੰ ਚੁਣਿਆ ਜਾਂਦਾ ਤਾਂ ਫਿਰ ਉਹਨਾਂ ਦੀਆਂ ਉਮੀਦਾਂ ਹੋਰ ਵੱਧ ਜਾਂਦੀਆਂ ਨੇ। ਸੋ ਇਸ ਕਰਕੇ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਬਿਲਕੁਲ ਨਿਰੋਲ ਹੈ, ਗੈਰ ਰਾਜਨੀਤਿਕ ਹੈ, ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਕੋਈ ਲੈਣ ਦੇਣ ਨਹੀਂ ਹੈ। ਲੇਕਿਨ ਸਵਾਲ ਇੱਥੇ ਹੈ ਕਿ ਜਿਹੜੇ ਸਾਡੇ ਆਪਣੇ ਨੇ, ਉਹਨਾਂ ਨੂੰ ਉਹਨਾਂ ਤੋਂ ਥੋੜੀ ਜਿਹੀ ਨਾਰਾਜ਼ਗੀ ਜ਼ਰੂਰ ਹੈ ਕਿ ਉਹ ਸਮਾਜ ਨੂੰ ਕਿਉਂ ਭੁੱਲਦੇ ਨੇ। ਮੈਂ ਕਿਹਾ ਕਿ ਉਹ ਮੁਬਾਰਕਬਾਦ ਦੇ ਪਾਤਰ ਨੇ ਜੋ ਮਤਲਬ ਸਮਾਜ ਨੂੰ ਯਾਦ ਰੱਖਦੇ ਨੇ, ਉਹ ਮੁਬਾਰਕਬਾਦ ਦੇ ਪਾਤਰ ਨੇ, ਲੇਕਿਨ ਪੰਜੇ ਉਂਗਲਾਂ ਬਰਾਬਰ ਨਹੀਂ। ਮੈਂ ਉਹਨਾਂ ਨੂੰ ਇਹ ਐਪੀਸੋਡ ਦੇ ਵਿੱਚ ਕਹਿਣਾ ਚਾਹੁੰਦਾ, ਉਹਨਾਂ ਦੇ ਕੋਲੋਂ ਸਬਕ ਲੈਣਾ ਚਾਹੀਦਾ ਜੋ ਸਮਾਜ ਦੀ ਗੱਲ ਕਰਦੇ ਨੇ। ਜੋ ਸਮਾਜ ਦੀ ਗੱਲ ਕਰਦੇ ਨੇ, ਉਹ ਹਮੇਸ਼ਾ ਸਮਾਜ ਦੀਆਂ ਸਮਾਜ ਦੇ ਦਿਲਾਂ ਵਿੱਚ ਰਹਿੰਦੇ ਨੇ ਔਰ ਸਮਾਜ ਉਹਨਾਂ ਨੂੰ ਹਮੇਸ਼ਾ ਰਿਸਪੈਕਟ ਦਿੰਦਾ ਹੈ। ਦੋਸਤੋ, ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਬੜੀ ਸਰਲ, ਬੜੀ ਹੀ ਸਧਾਰਨ ਹੈ। ਤੁਸੀਂ ਇੱਕ ਫਾਰਮ ਭਰਨਾ ਹੈ, ਜਿਹਦੀ ਕਿ ਲਾਈਫ ਟਾਈਮ ਜਿਹੜੀ ਫੀਸ ਹੈ ਉਹ ਸਿਰਫ ਤਾਂ ਸਿਰਫ ਦਸ ਰੁਪਏ ਹੈ। ਔਰ ਜਦੋਂ ਦਸ ਰੁਪਏ ਆਪਾਂ ਦੇ ਕੇ ਲਾਈਫ ਟਾਈਮ ਮੈਂਬਰਸ਼ਿਪ ਬਣ ਜਾਵਾਂਗੇ, ਮੈਨੂੰ ਯਾਦ ਹੈ ਕਿ ਜੱਸਲ ਸਾਹਿਬ ਇਹ ਗੱਲ ਕਹਿੰਦੇ ਹੁੰਦੇ ਨੇ ਕਿ ਆਪਣੀ ਤਾਂ ਲੰਘ ਗਈ, ਕਮ ਸੇ ਕਮ ਸਾਡੇ ਬੱਚੇ, ਉਹਨਾਂ ਦਾ ਭਵਿੱਖ ਉਜਵਲ ਜ਼ਰੂਰ ਹੋਵੇਗਾ। ਇਸ ਉਮੀਦ ਦੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਦੇ ਨਾਲ ਵੱਧ ਤੋਂ ਵੱਧ ਜੁੜੋ ਔਰ ਇੱਕ ਜਿਹੜੀ ਮੈਂਬਰਸ਼ਿਪ ਫੀਸ ਹੈ ਦਸ ਰੁਪਏ ਦੀ ਫੁੱਲ ਟਾਈਮ, ਫੁੱਲ ਮਤਲਬ ਉਮਰ ਭਰ ਦੇ ਲਈ, ਉਸ ਦੇ ਨਾਲ ਜ਼ਰੂਰ ਤੁਸੀਂ ਮਤਲਬ ਜੁੜੋ ਔਰ ਜੁੜ ਕੇ ਕਮ ਸੇ ਕਮ ਆਪਣੇ ਬੱਚਿਆਂ ਦੇ ਭਵਿੱਖ ਬਾਰੇ ਜ਼ਰੂਰ ਸੋਚੀਏ। ਦੋਸਤੋ, ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋਈ ਹੋਵੇ, ਖਿਮਾ ਦੇ ਜਾਚਕ ਹਾਂ। ਪਾਵਰ ਆਫ ਸੋਸ਼ਲ ਯੂਨਿਟੀ ਹਮੇਸ਼ਾ ਤੁਹਾਡੇ ਨਾਲ ਹੈ ਔਰ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਘਰਾਂ ਤੱਕ ਵੀ ਇਹ ਪਹੁੰਚ ਕਰੇਗੀ। ਜੈ ਭੀਮ, ਜੈ ਭਾਰਤ।